The Punjab talks channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਬਹੁਤ-ਬਹੁਤ ਇਸ ਪ੍ਰੋਗਰਾਮ ਵਿੱਚ ਜਿਸ ਦਾ ਨਾਮ ਹੈ ਵਿਸ਼ੇਸ਼ ਰਿਪੋਰਟ ਅਤੇ ਮੈਂ ਹਾਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਤਾਜ਼ਾ ਅੰਕ ਵਿੱਚ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿਸਾਨਾਂ ਦੇ ਮਸਲੇ ਬਾਰੇ। ਕਿਸਾਨਾਂ ਦਾ ਮੁੱਦਾ ਜੋ ਕਿ ਇਸ ਵੇਲੇ ਚਰਚਾ ਵਿੱਚ ਹੈ, ਉਹਦੇ ਵਿੱਚ ਤਾਜ਼ਾ ਚੀਜ਼ਾਂ ਕੀ ਹੋਈਆਂ ਨੇ, ਕਿਸਾਨਾਂ ਦੇ ਚੱਲ ਰਹੇ ਸੰਘਰਸ਼, ਕਿਸਾਨੀ ਅੰਦੋਲਨ ਦੇ ਇਸ ਤਾਜ਼ਾ ਗੇੜ ਦੀ ਸਾਰੀ ਜਾਣਕਾਰੀ। ਇਸ ਮੌਕੇ ਹੁਣ ਜੋ ਤਾਜ਼ਾ ਚੀਜ਼ ਸਾਹਮਣੇ ਆ ਰਹੀ ਹੈ, ਜੋ ਤਾਜ਼ਾ ਗੱਲਬਾਤ ਦਾ ਗੇੜ ਚੱਲਿਆ ਤੇ ਬੇਸਿੱਟਾ ਰਿਹਾ, ਉਹਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲ ਸਕਿਆ। ਇਹਦੇ ਹੁਣ ਕੀ ਮਾਇਨੇ ਨੇ ਤੇ ਨਵੀਂ ਗੱਲਬਾਤ ਵੀ ਹੁਣ ਹੋਣੀ ਹੈ ਆਉਂਦੇ ਦਿਨ, ਉਸ ਤੋਂ ਪਹਿਲਾਂ ਵਿੱਚ ਕੀ ਹਾਲਾਤ ਰਹਿਣ ਦੀ ਸੰਭਾਵਨਾ ਹੈ, ਹੁਣ ਤੱਕ ਕੀ ਹਾਲਾਤ ਰਹੇ ਨੇ, ਜੋ ਕਿਸਾਨ ਸੰਘਰਸ਼ ਕਰ ਰਹੇ ਨੇ, ਬਾਰਡਰਾਂ ਉੱਪਰ ਰੁਕੇ ਹੋਏ ਨੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਉੱਥੇ ਦੀ ਕੀ ਸਥਿਤੀ ਹੈ, ਉਸ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਅਤੇ ਇਸ ਮੁੱਦੇ ਨੂੰ ਲੈ ਕੇ ਕੀ ਹੱਲ ਨਿਕਲੇਗਾ ਕੋਈ, ਉਸ ਉੱਪਰ ਵੀ ਚਰਚਾ ਕਰਾਂਗੇ ਅੱਜ ਦੀ ਇਸੇ ਗੱਲਬਾਤ ਦੇ ਸਮੁੱਚੇ ਸਮੇਂ ਦੌਰਾਨ। ਸੋ ਕਿਸਾਨੀ ਦੇ ਵਿਸ਼ੇ ਬਾਰੇ ਅੱਜ ਇਹ ਸਮੁੱਚੀ ਗੱਲਬਾਤ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਬੜੇ ਜ਼ਰੂਰੀ ਨੁਕਤੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕਿਸਾਨਾਂ ਦੇ ਸੰਘਰਸ਼ ਦੇ ਨਾਲ ਸੰਬੰਧਿਤ ਇਹਨਾਂ ਸਾਰੇ ਨੁਕਤਿਆਂ ਦੀ ਜਾਣਕਾਰੀ ਲਈ ਸਮੁੱਚੇ ਸਮੇਂ ਦੌਰਾਨ ਤੁਸੀਂ ਇਸੇ ਤਰ੍ਹਾਂ ਇਸ ਲਾਈਵ ਸ਼ੋਅ ਦੇ ਨਾਲ, ਅੱਜ ਦੀ ਇਸ ਗੱਲਬਾਤ ਨਾਲ ਜੁੜੇ ਰਹਿਣਾ ਹੈ। ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਹ ਗੱਲਬਾਤ ਤੇ ਇਸ ਦੇ ਨੁਕਤੇ ਜਿਹੜੇ ਨੇ ਉਹਨਾਂ ਬਾਰੇ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਤੇ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਲਿਖ ਕੇ ਭੇਜੋ ਕਿ ਕਿਸਾਨਾਂ ਦੇ ਇਸ ਤਾਜ਼ਾ ਸੰਘਰਸ਼ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ, ਤੁਹਾਡਾ ਕੀ ਮੰਨਣਾ ਹੈ ਕਿ ਕਿਸਾਨੀ ਸੰਘਰਸ਼ ਜਿਹੜਾ ਆ ਉਹ ਇਸ ਵੇਲੇ ਕਿੱਥੇ ਖੜ੍ਹਾ ਹੈ ਤੇ ਕਿਸਾਨਾਂ ਦੀਆਂ ਮੰਗਾਂ ਸੰਬੰਧੀ ਤੁਹਾਡੇ ਜੋ ਵੀ ਵਿਚਾਰ ਨੇ, ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਕਿਸਾਨ ਅੰਦੋਲਨ, ਕਿਸਾਨੀ ਸੰਘਰਸ਼, ਕਿਸਾਨੀ ਦਾ ਮੁੱਦਾ ਇੱਕ ਵਾਰ ਫੇਰ ਭਖਿਆ ਹੋਇਆ, ਮਘਿਆ ਹੋਇਆ। ਦੇਸ਼ ਵਿੱਚ ਇਸ ਵੇਲੇ ਸਭ ਤੋਂ ਵੱਡਾ ਚਰਚਾ ਦਾ ਵਿਸ਼ਾ ਇਹੀ ਬਣਿਆ, ਕਿਸਾਨੀ ਅੰਦੋਲਨ ਤੇ ਕਿਸਾਨਾਂ ਦਾ ਸੰਘਰਸ਼, ਜਿਹਦੇ ਵਿੱਚ ਗੱਲਬਾਤ ਦਾ ਤਾਜ਼ਾ ਦੌਰ ਹੋਇਆ ਤੇ ਇਸ ਗੱਲਬਾਤ ਵਿੱਚ ਕੋਈ ਸਿੱਟਾ ਨਹੀਂ ਨਿਕਲ ਸਕਿਆ। ਸੋ ਇਸ ਗੱਲਬਾਤ ਦੀ ਪ੍ਰਕਿਰਿਆ ਵਿੱਚ ਜਿਹੜਾ ਸਭ ਤੋਂ ਵੱਡਾ ਨੁਕਤਾ ਆ ਉਹ ਹੈ MSP, minimum support price, ਘੱਟੋ ਘੱਟ ਸਮਰਥਨ ਮੁੱਲ, ਜਿਹਦੀ ਜ਼ੁਬਾਨੀ ਤਾਂ ਬਹੁਤ ਗੱਲ ਹੁੰਦੀ ਹੈ ਪਰ ਕਿਸਾਨ ਧਿਰਾਂ ਜਿਹੜੀਆਂ ਨੇ ਉਹ ਇਹਦੀ ਲਿਖਤੀ ਗਰੰਟੀ ਚਾਹੁੰਦੀਆਂ ਨੇ। ਲਿਖਤੀ ਗਰੰਟੀ ਭਾਵ ਇਹਨੂੰ ਕਾਨੂੰਨੀ ਰੂਪ ਵਿੱਚ ਵੇਖਣਾ ਚਾਹੁੰਦੀਆਂ ਨੇ ਕਿ ਇਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ, ਲੀਗਲ ਇੱਕ ਡਾਕੂਮੈਂਟ ਬਣੇ ਤਾਂ ਕਿ MSP ਦਾ ਜੋ ਵੀ ਰੇਟ ਤੈਅ ਹੁੰਦਾ ਆ ਉਹ ਕਿਸਾਨ ਨੂੰ ਜ਼ਰੂਰ ਮਿਲੇ ਤੇ ਜੋ ਵੀ ਇਹਦੀ ਅਵਗਿਆ ਕਰਦਾ ਹੈ ਜਾਂ MSP ਦਾ ਨਿਰਧਾਰਤ ਰੇਟ ਨਹੀਂ ਦਿੰਦਾ ਉਹਦੇ ਖਿਲਾਫ ਕਾਰਵਾਈ ਹੋਵੇ। ਇਹ ਕਿਸਾਨ ਧਿਰਾਂ ਦੀ ਪ੍ਰਮੁੱਖ ਮੰਗ ਆ।
MSP ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ, ਕਿਉਂਕਿ MSP ਚੱਲ ਤਾਂ ਰਹੀ ਹੈ ਮੌਜੂਦਾ ਸਮੇਂ, ਪਰ ਇਹ ਜ਼ਰੂਰੀ ਨਹੀਂ ਕਿ ਜੋ MSP ਸਰਕਾਰ ਨੇ ਤੈਅ ਕੀਤੀ ਹੁੰਦੀ ਹੈ ਉਨੀ ਕਿਸਾਨ ਨੂੰ ਮਿਲਦੀ ਵੀ ਹੋਵੇ, ਕਿਉਂਕਿ ਫਸਲ ਜਾਂ ਜਿਣਸ ਖਰੀਦਣ ਵਾਲੇ ਆਪਣੇ ਹਿਸਾਬ ਨਾਲ ਮਾਪਦੰਡ ਤੈਅ ਕਰਦੇ ਨੇ, ਕੀਮਤ ਉੱਪਰ ਥੱਲੇ ਕਰ ਲੈਂਦੇ ਨੇ ਫਸਲ ਦੇ ਵਿੱਚ ਨੁਕਸ ਕੱਢ ਕੇ। ਜਿਵੇਂ ਕਣਕ ਦੇ ਮਾਮਲੇ 'ਚ ਕਹਿ ਦਿੱਤਾ ਜਾਂਦਾ ਸੀ ਕਿ ਕਣਕ ਵਿੱਚ ਨਮੀ ਦੀ ਕਮੀ ਜਾਂ ਉਹਦੇ ਵਿੱਚ ਹੋਰ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਕੱਢ ਕੇ ਕਿਸਾਨ ਨੂੰ ਰੇਟ ਕਈ ਵਾਰੀ ਘੱਟ ਕਰ ਦਿੱਤਾ ਜਾਂਦਾ ਸੀ ਅਤੇ ਕਿਸਾਨ ਕਈ ਵਾਰੀ ਘੱਟ ਰੇਟ ਉੱਤੇ ਵੇਚਣ ਲਈ ਮਜਬੂਰ ਹੁੰਦਾ ਸੀ। ਹੁਣ ਇਸੇ ਚੀਜ਼ ਨੂੰ ਵੇਖਦਿਆਂ ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ MSP ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਹਿਲਾ ਕਿਸਾਨ ਅੰਦੋਲਨ ਲੱਗਿਆ ਸੀ 2020-21 ਵਾਲਾ, ਉਦੋਂ ਵੀ MSP ਨੂੰ ਕਾਨੂੰਨੀ ਗਰੰਟੀ ਦੇਣ ਦੀ ਮੰਗ ਹੋਈ ਸੀ, ਹਾਮੀ ਵੀ ਭਰੀ ਗਈ ਸੀ। ਬਾਅਦ 'ਚ ਇਸ ਮੁੱਦੇ ਨੂੰ ਲੈ ਕੇ ਕਮੇਟੀ ਬਣਾਉਣ ਦੀ ਵੀ ਗੱਲ ਹੋਈ ਸੀ, ਪਰ ਅੱਗੇ ਗੱਲ ਫਿਰ ਪਤਾ ਨਹੀਂ ਕਿਹੜੇ ਪਾਸੇ ਅਲੋਪ ਹੋ ਗਈ ਅਤੇ ਮੁੜ ਕੇ ਇਹਦਾ ਕਦੇ ਜ਼ਿਕਰ ਜਾਂ ਚਰਚਾ ਸੁਣੀ ਨਹੀਂ ਸੀ ਗਈ। ਹੁਣ ਉਹੀ ਚੀਜ਼ ਦੁਬਾਰਾ ਚਰਚਾ ਵਿੱਚ ਆ ਗਈ ਹੈ, ਉਹੀ ਮੁੱਦਾ ਜਿਹੜਾ ਦੁਬਾਰਾ ਸੁਰਖੀਆਂ ਵਿੱਚ ਆ ਗਿਆ MSP ਵਾਲਾ, ਅਤੇ ਇਸੇ ਕਰਕੇ ਇਹ ਮੁੱਦਾ ਇੱਕ ਵਾਰ ਫੇਰ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਸਭ ਤੋਂ ਵੱਡੀ ਚੀਜ਼ ਇਹੀ ਕਿਸਾਨ ਇਸ ਵੇਲੇ ਮੰਗਦੇ ਹੋਏ ਵਿਖਾਈ ਦਿੰਦੇ ਨੇ, MSP ਨੂੰ ਕਾਨੂੰਨੀ ਗਰੰਟੀ, ਤਾਂ ਕਿ ਕਿਸਾਨ ਨੂੰ ਉਹਦੀ ਉਪਜ ਦਾ ਇੱਕ ਮੁੱਲ ਜਿਹੜਾ ਆ ਉਹ ਮਿਲਣਾ ਯਕੀਨੀ ਬਣਾਇਆ ਜਾ ਸਕੇ। ਇਸ ਚੀਜ਼ ਨੂੰ ਕਿਸਾਨ ਲੈ ਕੇ ਪ੍ਰਮੁੱਖ ਮੰਗ ਵਜੋਂ ਮੂਹਰੇ ਚੱਲ ਰਹੇ ਨੇ। ਬੇਸ਼ੱਕ ਹੋਰ ਵੀ ਮੰਗਾਂ ਨੇ ਨਾਲ, ਬਹੁਤ ਸਾਰੀਆਂ ਹੋਰ ਵੀ ਕਿਸਾਨਾਂ ਦੀਆਂ ਲਟਕਦੀਆਂ ਮੰਗਾਂ, ਜਿਨ੍ਹਾਂ ਬਾਰੇ ਦੱਸਣਾ ਬਣਦਾ ਕਿ ਪਿਛਲਾ ਜਿਹੜਾ ਪਹਿਲਾ ਕਿਸਾਨ ਅੰਦੋਲਨ ਲੱਗਾ ਸੀ ਉਦੋਂ ਦੀਆਂ ਜਿਹੜੀਆਂ ਮੰਗਾਂ ਲਟਕ ਰਹੀਆਂ ਨੇ, ਉਹਨਾਂ ਦੀ ਗੱਲ ਵੀ ਦੁਬਾਰਾ ਹੋ ਰਹੀ ਹੈ। ਪਰ ਸਭ ਤੋਂ ਵੱਡਾ ਜਿਹੜਾ ਨੁਕਤਾ ਆ ਜਿਹਦੇ ਉੱਪਰ ਪੇਚ ਫਸ ਰਿਹਾ, ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਮੁੱਦੇ ਉੱਤੇ ਸਹਿਮਤੀ ਨਹੀਂ ਬਣ ਰਹੀ ਫਿਲਹਾਲ MSP ਨੂੰ ਕਾਨੂੰਨੀ ਗਰੰਟੀ ਦਿੱਤੇ ਜਾਣ ਸੰਬੰਧੀ। ਇਹ ਸਭ ਤੋਂ ਵੱਡਾ ਪੇਚ ਇਸੇ ਗੱਲ ਉੱਤੇ ਇਸ ਵੇਲੇ ਫਸਿਆ ਹੋਇਆ ਹੈ ਤੇ ਇਸੇ ਮੁੱਦੇ ਦਾ ਰੇੜਕਾ ਹੈ। ਇਹੀ ਕਾਰਨ ਹੈ ਕਿ ਗੱਲਬਾਤ ਬੇਸਿੱਟਾ ਰਹੀ MSP ਨੂੰ ਕਾਨੂੰਨੀ ਗਰੰਟੀ ਦੇਣ ਸੰਬੰਧੀ। ਹੁਣ ਇਸ ਮੁੱਦੇ ਉੱਤੇ ਇਸ ਵੇਲੇ ਖੜੋਤ ਬਣ ਗਈ ਹੈ, ਇੱਕ ਖੜੋਤ ਜਿਹੀ ਹੈ MSP ਨੂੰ ਕਾਨੂੰਨੀ ਗਰੰਟੀ ਦੇਣ ਉੱਤੇ। ਕਿਸਾਨ ਧਿਰਾਂ ਇਹ ਚਾਹੁੰਦੀਆਂ ਨੇ, ਸਰਕਾਰ ਫਿਲਹਾਲ ਇਸ ਮੁੱਦੇ ਉੱਤੇ ਵੱਧ ਤੋਂ ਵੱਧ ਕਮੇਟੀ ਬਣਾਉਣ ਦੀ ਪੇਸ਼ਕਸ਼ ਕਰ ਰਹੀ ਹੈ। ਇਸ ਤੋਂ ਅੱਗੇ MSP ਨੂੰ ਕਾਨੂੰਨੀ ਗਰੰਟੀ ਦੇਣ ਸੰਬੰਧੀ ਕੋਈ ਹਾਮੀ ਜਾਂ ਹੁੰਗਾਰਾ ਹਾਲੇ ਤੱਕ ਨਹੀਂ ਭਰਿਆ ਗਿਆ। ਸੋ ਇਹੀ ਕਾਰਨ ਹੈ ਕਿ ਇਹ ਸਭ ਤੋਂ ਵੱਡਾ ਖੜੋਤ ਦਾ ਜਮੂਦ ਜਿਹੜਾ ਬਣਿਆ ਹੋਇਆ ਇਸ ਮਾਮਲੇ 'ਚ ਇਸੇ ਨੁਕਤੇ ਉੱਪਰ ਹੈ, MSP ਨੂੰ ਕਾਨੂੰਨੀ ਗਰੰਟੀ, ਇੱਕ ਕਾਨੂੰਨ ਬਣਾਏ ਜਾਣ ਦਾ, ਤਾਂ ਕਿ ਜਿਹੜਾ ਵੀ MSP ਨਹੀਂ ਦੇ ਰਿਹਾ ਜਾਂ ਤੈਅ MSP ਦੀ ਉਲੰਘਣਾ ਕਰ ਰਿਹਾ ਹੈ, ਉਹ ਸਜ਼ਾ ਦਾ ਹੱਕਦਾਰ ਹੋਵੇ, ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾ ਸਕੇ। ਇਹ ਕਿਸਾਨਾਂ ਦੀ ਮੰਗ ਹੈ। ਇਹਨੂੰ ਉਹ MSP ਦੀ ਕਾਨੂੰਨੀ ਗਰੰਟੀ ਮੰਗਦੇ ਨੇ, ਮੰਨਦੇ ਵੀ ਨੇ ਅਤੇ ਮੰਗਦੇ ਵੀ ਨੇ। ਤੇ ਇਸੇ ਮੁੱਦੇ ਨੂੰ ਲੈ ਕੇ ਪੇਚ ਫਸਿਆ ਹੋਇਆ। ਕਿਸਾਨ ਧਿਰਾਂ ਦਾ ਕਹਿਣਾ ਕਿ ਕਿਸਾਨੀ ਦੇ ਭਵਿੱਖ ਦੇ ਲਈ ਇਹ ਮੁੱਦਾ ਬੜਾ ਜ਼ਰੂਰੀ ਹੈ, MSP ਦੀ ਕਾਨੂੰਨੀ ਗਰੰਟੀ। ਸੋ ਇਹਦੀ ਗੂੰਜ ਪਈ ਹੈ ਤਾਜ਼ਾ ਮੀਟਿੰਗ ਵਿੱਚ। ਇਸੇ ਕਰਕੇ ਕਿਸਾਨ ਅੰਦੋਲਨ ਫਿਲਹਾਲ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਇਸੇ ਕਰਕੇ ਕਿਸਾਨਾਂ ਦਾ ਸੰਘਰਸ਼ ਜਿਹੜਾ ਉਹ ਚੱਲਦਾ ਹੋਇਆ ਵਿਖਾਈ ਦੇ ਰਿਹਾ। delhi ਕੂਚ ਦਾ ਸੱਦਾ ਇਸੇ ਕਰਕੇ ਫਿਲਹਾਲ ਕਾਇਮ ਵਿਖਾਈ ਦੇ ਰਿਹਾ। ਤੇ ਜਿੱਥੋਂ ਤੱਕ ਸੰਘਰਸ਼ ਕਰ ਰਹੇ ਕਿਸਾਨਾਂ ਦੀ ਗੱਲ ਆ, ਜਿਸ ਦਿਨ ਮੀਟਿੰਗ ਰੱਖੀ ਗਈ ਸੀ ਉਸ ਦਿਨ ਕਿਸਾਨ ਧਿਰਾਂ ਵੱਲੋਂ ਪਹਿਲਾਂ ਹੀ ਇਹ ਐਲਾਨ ਹੋ ਗਿਆ ਸੀ ਕਿ ਜਿੰਨੀ ਦੇਰ ਮੀਟਿੰਗ ਹੋਊਗੀ ਉਸ ਦਿਨ ਉਨੀ ਦੇਰ ਤੱਕ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕੀਤੀ ਜਾਊਗੀ। ਤੇ ਕਿਸਾਨ ਉਸ ਦਿਨ ਪੂਰੀ ਤਰ੍ਹਾਂ ਸ਼ਾਂਤਮਈ ਬੈਠੇ ਰਹੇ, ਕਿਸੇ ਕਿਸਮ ਦੀ ਅੱਗੇ ਵਧਣ ਦੀ ਕੋਸ਼ਿਸ਼ ਜਾਂ ਬੈਰੀਕੇਡ ਹਟਾ ਕੇ ਲੰਘਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਕੱਠ ਓਨਾ ਹੀ ਨਜ਼ਰ ਆਇਆ, ਪਰ ਅੱਗੇ ਵਧਣ ਦੀ ਕੋਈ ਹੋਰ ਕੋਸ਼ਿਸ਼ ਨਹੀਂ ਹੋਈ। ਤੇ ਕਿਸਾਨਾਂ ਦੀ ਤਾਜ਼ਾ ਸਥਿਤੀ, ਕਿਸਾਨ ਉਸੇ ਥਾਂ ਉੱਪਰ ਮੌਜੂਦ ਨੇ, ਸ਼ੰਭੂ ਬਾਰਡਰ, ਸ਼ੰਭੂ ਬੈਰੀਅਰ ਵੀ ਜਿਹਨੂੰ ਕਹਿੰਦੇ ਆ, ਤੇ ਖਨੌਰੀ ਬਾਰਡਰ, ਪੰਜਾਬ ਤੋਂ ਹਰਿਆਣੇ ਨੂੰ ਜਾਣ ਦੇ ਜਿਹੜੇ ਦੋ ਪ੍ਰਮੁੱਖ ਰਾਹ ਨੇ, ਉੱਥੇ ਕਿਸਾਨਾਂ ਦੀ ਮੌਜੂਦਗੀ ਹੈ। ਰੋਕਾਂ ਲੱਗੀਆਂ ਹੋਈਆਂ ਨੇ ਮੂਹਰੇ ਤੇ ਕਿਸਾਨ ਨੌਜਵਾਨ ਖਾਸ ਕਰ ਉੱਥੇ ਹੀ ਮੌਜੂਦ ਨੇ। ਉਨੀ ਦੇਰ ਤਾਂ ਕੋਈ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਹੋਈ। ਅੱਥਰੂ ਗੈਸ ਦੇ ਗੋਲੇ ਛੱਡਣ ਤੇ ਗੋਲੀਆਂ ਰਬੜ ਦੀਆਂ ਚੱਲਣ ਦੀ ਫਿਰ ਗੱਲ ਹੋਈ ਹੈ। ਕਿਸਾਨ ਧਿਰਾਂ ਨੇ ਇਸ 'ਤੇ ਇਲਜ਼ਾਮ ਲਾਏ ਨੇ ਕਿ ਇੱਕ ਬੰਨੇ ਗੱਲਬਾਤ ਹੋ ਰਹੀ ਸੀ, ਗੱਲਬਾਤ ਦੇ ਸੱਦੇ ਦਿੱਤੇ ਗਏ ਤੇ ਦੂਜੇ ਬੰਨੇ ਕਿਸਾਨਾਂ ਉੱਪਰ ਮੁੜ ਗੋਲੀਆਂ ਤੇ ਗੋਲੇ ਵਰ੍ਹਾਏ ਗਏ। ਹੁਣ ਇਹ ਜਿਹੜਾ ਗੋਲੀਆਂ ਤੇ ਗੋਲੇ ਵਰ੍ਹਾਉਣ ਵਾਲਾ ਮੁੱਦਾ ਆ, ਇਹ ਵੀ ਚਰਚਾ ਦਾ ਵਿਸ਼ਾ ਬਣਿਆ, ਕਿਉਂਕਿ ਇਹ ਪੰਜਾਬ ਵਾਲੇ ਪਾਸੇ, ਪੰਜਾਬ ਦੇ ਇਲਾਕੇ ਵਿੱਚ ਜੋ ਕਿਸਾਨ ਖੜ੍ਹੇ ਨੇ, ਨੌਜਵਾਨ ਖੜ੍ਹੇ ਨੇ, ਉਹਨਾਂ ਉੱਪਰ ਚਲਾਈਆਂ ਗਈਆਂ ਨੇ, ਜੋ ਪੰਜਾਬ ਦੇ ਇਲਾਕੇ ਅੰਦਰ ਹੀ ਨੇ, ਪੰਜਾਬ ਦੀ ਹੱਦ ਅੰਦਰ ਹੀ ਨੇ, ਪਰ ਜਿਹੜੀ ਕਾਰਵਾਈ ਹੋਈ ਹੈ ਉਹ ਹਰਿਆਣਾ ਪੁਲਿਸ ਵੱਲੋਂ ਹੋ ਰਹੀ ਹੈ। ਇਸ ਨੂੰ ਲੈ ਕੇ ਵੀ ਕਾਫੀ ਸਵਾਲ ਉੱਠ ਰਹੇ ਨੇ। ਇਹ ਇੱਕ ਵੱਡਾ ਮੁੱਦਾ ਬਣ ਰਿਹਾ ਹੈ ਵੀ ਸਿਆਸੀ ਤੌਰ 'ਤੇ ਵੀ। ਗੱਲ ਹੋ ਰਹੀ ਹੈ ਕਿਸਾਨਾਂ ਦੀ, ਕਿਸਾਨਾਂ ਦੇ ਸੰਘਰਸ਼ ਦੀ। ਇਸ ਵੇਲੇ 2024 ਦਾ ਜੋ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਤੇ delhi ਚਲੋ ਦਾ ਸੱਦਾ ਜੋ ਦਿੱਤਾ ਗਿਆ ਸੀ, ਉਸ ਤਹਿਤ ਹੁਣ ਤਾਈਂ ਕੀ ਕੁਝ ਹੋ ਚੁੱਕਾ ਹੈ, ਕੀ ਹੋ ਰਿਹਾ ਹੈ ਤੇ ਕੀ ਹੋਣ ਦੀ ਸੰਭਾਵਨਾ ਹੈ। ਇਸ ਵੇਲੇ ਹੁਣ ਸਭ ਤੋਂ ਵੱਡਾ ਮੁੱਦਾ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ, ਉਹ ਕਿਸਾਨੀ ਦਾ ਮੁੱਦਾ, ਕਿਸਾਨਾਂ ਦਾ ਮੁੱਦਾ, ਖਾਸ ਕਰ ਪੰਜਾਬ ਤੇ ਹਰਿਆਣੇ ਦੇ ਕਿਸਾਨ ਜੋ ਵੱਡੀ ਗਿਣਤੀ ਵਿੱਚ ਇੱਕ ਵਾਰ ਫਿਰ ਅੰਦੋਲਨ ਵੱਲ ਨੂੰ ਵਧਦੇ ਹੋਏ ਵਿਖਾਈ ਦਿੱਤੇ ਪਿਛਲੇ ਦਿਨਾਂ ਦੌਰਾਨ।
ਐਤਕੀ ਦੇ ਕਿਸਾਨ ਅੰਦੋਲਨ ਦੇ ਹਾਲਾਤ ਜਿਹੜੇ ਨੇ ਪਿਛਲੀ ਵਾਰ ਨਾਲੋਂ ਵੱਖਰੇ ਇਸ ਕਰਕੇ ਨੇ ਕਿਉਂਕਿ ਐਤਕੀ ਇੱਕ ਤਾਂ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਇਹ ਕਿਸਾਨੀ ਸੰਘਰਸ਼ ਸ਼ੁਰੂ ਹੋਇਆ। ਹੁਣ ਜੋ ਗੱਲਬਾਤ ਚੱਲ ਰਹੀ ਹੈ, ਜੋ ਮੀਟਿੰਗ ਦਾ ਦੌਰ ਚੱਲ ਰਿਹਾ ਹੈ, ਉਸ ਵਿੱਚ ਹੁਣ ਜੋ ਤਾਜ਼ਾ ਮੀਟਿੰਗ ਹੋਈ ਬੇਸਿੱਟਾ ਰਹੀ। ਪਿਛਲੀ ਵਾਰ ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਸਾਰੇ ਕਿਸਾਨ ਆਗੂ ਮੌਜੂਦ ਹੋਇਆ ਕਰਦੇ ਸੀ ਮੀਟਿੰਗ ਵਿੱਚ। ਐਤਕੀ ਬਹੁਤ ਸਾਰੇ ਕਿਸਾਨ ਆਗੂ ਪਿੱਛੇ ਰਹਿ ਕੇ ਹੀ ਬਿਆਨ ਜਾਰੀ ਕਰ ਰਹੇ ਨੇ। ਮੀਟਿੰਗ ਵਿੱਚ ਜਿਸ ਤਰੀਕੇ ਦਾ ਕਿਸਾਨ ਧਿਰਾਂ ਦਾ ਵੱਡਾ ਇਕੱਠ ਪਿਛਲੀ ਵਾਰ ਨਜ਼ਰ ਆਉਂਦਾ ਸੀ, ਉਹੋ ਜਿਹਾ ਐਤਕੀ ਨਜ਼ਰ ਨਹੀਂ ਆਉਂਦਾ। ਇਹ ਚੀਜ਼ ਵੀ ਇੱਕ ਖਾਸ ਵੇਖਣ ਵਾਲੀ ਚੀਜ਼ ਹੈ। ਐਤਕੀ ਪ੍ਰਮੁੱਖ ਨਾਂ ਕਿਸਾਨ ਆਗੂ ਜਿਵੇਂ ਰਾਕੇਸ਼ ਟਿਕੈਤ, ਗੁਰਨਾਮ ਸਿੰਘ ਚੜੂਨੀ, ਮੱਧ ਪ੍ਰਦੇਸ਼ ਦੇ ਕਾਫੀ ਕਿਸਾਨ ਪਿਛਲੀ ਵਾਰ ਸ਼ਾਮਲ ਸਨ। ਐਤਕੀ ਉਹ ਪ੍ਰਮੁੱਖ ਰੂਪ ਨਾਲ ਮੋਹਰੇ ਨਜ਼ਰ ਨਹੀਂ ਆਏ। ਜੇ ਆਏ ਵੀ ਤਾਂ ਇੱਕ ਦੋ ਦਿਨ ਦੀ ਦੇਰੀ ਤੋਂ ਬਾਅਦ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਏ। ਇਸੇ ਤਰ੍ਹਾਂ ਪੰਜਾਬੀ ਗਾਇਕ ਪਿਛਲੀ ਵਾਰ ਪਹਿਲੇ ਦਿਨ ਤੋਂ ਹੀ ਨਾਲ ਤੁਰਨੇ ਸ਼ੁਰੂ ਹੋ ਗਏ ਸੀ। ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਤੋਂ ਕਲਾਕਾਰ, ਅਦਾਕਾਰ ਪਹਿਲੇ ਦਿਨ ਤੋਂ ਹੀ ਨਾਲ ਤੁਰਨੇ ਸ਼ੁਰੂ ਹੋ ਗਏ ਸੀ। ਐਤਕੀ ਵਿਖਾਈ ਨਹੀਂ ਦਿੱਤੇ। ਐਤਕੀ ਉਸ ਤਰੀਕੇ ਦੇ ਉਸ ਪਾਸਿਓਂ ਰੁਝਾਨ ਵਿਖਾਈ ਨਹੀਂ ਦਿੱਤੇ। ਇਹ ਵੀ ਇੱਕ ਖਾਸ ਨੋਟ ਕਰਨ ਵਾਲੀ ਗੱਲ ਹੈ ਐਤਕੀ ਦੀ। ਤੇ ਸੁਭਾਵਿਕ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਨੇ ਪਿਛਲੀ ਵਾਰ ਜੋ ਕਿਸਾਨਾਂ ਦਾ ਰੋਹ ਵੇਖਿਆ ਸੀ, ਉਸ ਨੂੰ ਵੇਖਦਿਆਂ ਕਾਫੀ ਤਕੜੀ ਤਿਆਰੀ ਐਤਕੀ ਪਹਿਲਾਂ ਹੀ ਕਰ ਲਈ ਸੀ। ਰੋਕਾਂ ਤੋਂ, ਬੈਰੀਕੇਡਿੰਗ ਤੋਂ, ਵੱਖ-ਵੱਖ ਲੇਅਰ ਦੀ ਮਲਟੀਪਲ ਲੇਅਰ ਬੈਰੀਕੇਡਿੰਗ ਵੇਖ ਕੇ ਇਹ ਲੱਗਦਾ ਕਿ ਪਿਛਲੀ ਵਾਰ ਦੇ ਅੰਦੋਲਨ ਯਾਨੀ ਕਿ 2020 2021 ਦੇ ਅੰਦੋਲਨ ਮੌਕੇ ਸਰਕਾਰ ਨੇ ਜੋ ਕਿਸਾਨਾਂ ਦਾ ਜੋਸ਼ ਵੇਖਿਆ ਸੀ, ਐਤਕੀ ਉਸ ਨੂੰ ਵੇਖਦਿਆਂ ਪਹਿਲਾਂ ਹੀ ਇੰਨੀ ਤਿਆਰੀ ਕਰ ਲਈ ਸੀ। ਇਹੀ ਕਾਰਨ ਰਿਹਾ ਕਿ ਪਹਿਲੇ 3-4 ਦਿਨ ਜਿਹੜੇ ਨੇ ਕਿਸਾਨ ਉੱਥੇ ਹੀ ਖੜ੍ਹੇ ਨਜ਼ਰ ਆਏ। ਪੰਜਾਬ ਤੋਂ ਅੱਗੇ ਇੰਨੀਆਂ ਰੋਕਾਂ ਲਾਈਆਂ ਗਈਆਂ ਹਰਿਆਣਾ ਬਾਰਡਰ ਉੱਤੇ, ਹਰਿਆਣੇ ਦੀ ਐਂਟਰੀ ਪੁਆਇੰਟ ਉੱਤੇ ਹੀ, ਕਿ ਬਹੁਤ ਵੱਡੇ ਪੱਧਰ ਉੱਤੇ ਰੋਕਾਂ ਲੱਗੀਆਂ ਨਜ਼ਰ ਆਈਆਂ। ਤੇ ਰਾਹ ਜਿਹੜੇ ਨੇ ਪੂਰੀ ਤਰ੍ਹਾਂ ਬੰਦ ਨੇ, ਹਰਿਆਣੇ ਨੂੰ ਜਾਂਦੇ ਰਾਹ ਤੇ ਹਰਿਆਣੇ ਤੇ ਅੰਬਾਲਾ ਵਿੱਚ ਦੀ ਹੋ ਕੇ ਦਿੱਲੀ ਨੂੰ ਰਾਹ ਜਾਂਦਾ। ਸੋ ਇਹ ਰਸਤੇ ਜਿਹੜੇ ਨੇ, ਸੜਕੀ ਮਾਰਗ ਜਿਹੜੇ ਨੇ ਪੂਰੀ ਤਰ੍ਹਾਂ ਬੰਦ ਨੇ। ਇਹਨਾਂ ਮਾਰਗਾਂ ਦੇ ਬੰਦ ਹੋਣ ਕਰਕੇ ਕਾਫੀ ਆਵਾਜਾਈ ਵੀ ਪ੍ਰਭਾਵਿਤ ਹੁੰਦੀ ਹੈ ਤੇ ਜਿਹੜੇ ਆਮ ਟ੍ਰੈਫਿਕ ਲਈ ਰਾਹ ਡਾਇਵਰਟ ਕੀਤੇ ਗਏ ਨੇ, ਪਰ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ ਵਿੱਚ ਇੱਕ ਚੀਜ਼ ਇਹ ਵੀ ਵੇਖੀ ਗਈ ਹੈ ਕਿ ਸੜਕੀ ਮਾਰਗ ਬੰਦ ਹੋਣ ਕਰਕੇ ਦਿੱਲੀ ਵੱਲ ਨੂੰ ਜਾਣ ਲਈ ਜੋ ਰਾਹ ਨੇ, ਜੋ ਰਸਤੇ ਨੇ, ਉਹ ਸਿਰਫ ਹਵਾਈ ਮਾਰਗ ਹੀ ਫਿਰ ਬਾਕੀ ਰਹਿ ਜਾਂਦੇ ਨੇ, ਏਅਰ ਵਾਲਾ ਰੂਟ ਜਿਹੜਾ ਹਵਾਈ ਯਾਤਰਾ ਵਾਲਾ, ਕਿਉਂਕਿ ਸੜਕੀ ਆਵਾਜਾਈ ਤਾਂ ਪੰਜਾਬ ਤੋਂ ਉੱਧਰ ਨੂੰ ਜਾਂਦੀ ਬੰਦ ਆ।
ਸੋ ਅਜਿਹੇ ਵਿੱਚ ਇਹ ਵੀ ਰਿਪੋਰਟਾਂ ਮਿਲੀਆਂ ਨੇ ਕਿ ਜਿਹੜੀ ਹਵਾਈ ਯਾਤਰਾ ਹੈ ਉਹ ਵੀ ਅਚਾਨਕ ਮਹਿੰਗੀ ਹੋ ਗਈ, ਉਹਦੇ ਰੇਟ ਬਹੁਤ ਵਧਾ ਦਿੱਤੇ ਗਏ। ਜੋ ਜਾਣਕਾਰੀ ਮਿਲੀ ਹੈ ਕਿ ਆਮ ਤੌਰ 'ਤੇ ਪੰਜਾਬ ਤੋਂ ਦਿੱਲੀ ਵੱਲ ਨੂੰ ਜਿਹੜਾ ਹਵਾਈ ਯਾਤਰਾ ਦਾ ਕਿਰਾਇਆ ਸੀ ਉਹ 3500 ਰੁਪਏ ਤੋਂ ਲੈ ਕੇ 4000 ਰੁਪਏ ਤੱਕ ਦਾ ਸੀ, ਪਰ ਹੁਣ ਉਹੀ ਕੀਮਤ ਜਿਹੜੀ ਆ ਉਹ 4 ਗੁਣਾ ਵੱਧ ਗਈ ਹੈ। 12,000 ਤੋਂ 30,000 ਰੁਪਏ ਤੱਕ ਦੀ ਟਿਕਟ ਦੱਸੀ ਜਾ ਰਹੀ ਹੈ, ਜੋ ਸੂਚਨਾ ਮਿਲੀ ਹੈ, ਤਾਜ਼ਾ ਸੂਚਨਾ ਮਿਲੀ ਹੈ। ਸੋ ਸਿੱਧਾ ਸਿੱਧਾ ਇੱਕ ਅਸਰ ਇਹ ਵੀ ਹੈ ਕਿ ਜਿਵੇਂ ਕਿ ਸਾਡੇ ਦੇਸ਼ 'ਚ ਅਕਸਰ ਹੁੰਦਾ ਹੈ, ਕਿਸੇ ਵੀ ਇਹੋ ਜਿਹੀ ਸਥਿਤੀ ਵੇਲੇ ਲਾਭ ਕਮਾਉਣ ਵੱਲ ਕਾਫੀ ਧਿਆਨ ਦਿੱਤਾ ਜਾਂਦਾ ਕੰਪਨੀਆਂ ਵੱਲੋਂ, ਤੇ ਇਸੇ ਤਰੀਕੇ ਨਾਲ ਹੁਣ ਜਦੋਂ ਏਅਰਲਾਈਨ ਵਾਲਿਆਂ ਨੂੰ ਵੀ ਪਤਾ ਹੈ ਕਿ ਪੰਜਾਬ ਤੋਂ ਦਿੱਲੀ ਜਾਣ ਲਈ ਹਵਾਈ ਯਾਤਰਾ ਹੀ ਕਰਨੀ ਪੈਣੀ, ਇੱਕੋ ਇੱਕ ਪ੍ਰਮੁੱਖ ਬਦਲ ਜਿਹੜਾ ਇਹੀ ਬਚਦਾ, ਆਲਟਰਨੇਟਿਵ, ਸੌਖਾ ਆਲਟਰਨੇਟਿਵ ਜਿਹੜਾ ਬਦਲ ਇਹੀ ਹੈ। ਸੋ ਅਚਾਨਕ ਹਵਾਈ ਯਾਤਰਾ ਦੀਆਂ ਕੀਮਤਾਂ ਵੀ ਵੱਧ ਗਈਆਂ, ਟਿਕਟਾਂ ਵੱਧ ਗਈਆਂ। ਹਾਲਾਂਕਿ ਇੱਕ ਏਅਰਲਾਈਨ ਨੇ, ਅਲਾਇੰਸ ਏਅਰਲਾਈਨਸ ਨੇ ਪੰਜਾਬ ਤੋਂ ਦਿੱਲੀ ਜਾਣ ਲਈ ਫਲਾਈਟ ਦੀ ਗਿਣਤੀ ਵੀ ਵਧਾਈ ਹੈ, ਜ਼ਿਆਦਾ ਫਲਾਈਟ ਚਲਾਈਆਂ ਜਾਣਗੀਆਂ ਤਾਂ ਜੋ ਲੋਕਾਂ ਨੂੰ ਸੌਖ ਹੋ ਸਕੇ, chandigarh ਅਤੇ amritsar ਦੋਹਾਂ ਥਾਵਾਂ ਤੋਂ। ਸੋ ਇਹ ਵੀ ਇੱਕ ਨੁਕਤਾ ਹੈ ਜਿਹੜਾ ਇਸ ਸਮੁੱਚੇ ਹਾਲਾਤ ਦੇ ਨਾਲ ਜੁੜਦਾ ਆ, ਇਸ ਵੇਲੇ ਜੁੜ ਰਿਹਾ ਹੈ। ਬਾਕੀ ਇਲਜ਼ਾਮ ਬਹੁਤ ਸਾਰੇ ਲੱਗ ਰਹੇ ਨੇ ਤੇ ਇਲਜ਼ਾਮ ਤੇ ਬਿਆਨਬਾਜ਼ੀ ਲਗਾਤਾਰ ਚੱਲ ਰਹੀ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਕਿਸਾਨ ਸ਼ਾਂਤਮਈ ਬੈਠੇ ਨੇ, ਕਿਸੇ ਕਿਸਮ ਦੀ ਭੜਕਾਹਟ ਨਹੀਂ ਕੀਤੀ, ਪਰ ਉਸ ਦੇ ਬਾਵਜੂਦ ਉਹਨਾਂ ਉੱਪਰ ਅਥਰੂ ਗੈਸ ਤੇ ਰਬੜ ਦੀਆਂ ਗੋਲੀਆਂ ਚੱਲ ਰਹੀਆਂ ਨੇ। ਦੂਜੇ ਬੰਨੇ ਹਰਿਆਣਾ ਪੁਲਿਸ ਦਾ, ਹਰਿਆਣਾ ਸਰਕਾਰ ਦਾ ਕਹਿਣਾ ਕਿ ਉਹਨਾਂ ਨੂੰ ਕਿਸਾਨਾਂ ਦੇ ਤੌਰ ਤਰੀਕਿਆਂ ਕਰਕੇ ਸਾਰਾ ਕੁਝ ਕਰਨਾ ਪਿਆ, ਰੋਕਾਂ ਲਾਉਣੀਆਂ ਪਈਆਂ ਨੇ। ਸੋ ਉਹ ਆਪਣਾ ਬਿਆਨ ਦੇ ਰਹੇ ਨੇ। ਦੂਜੇ ਬੰਨੇ ਦਿੱਲੀ ਵੱਲ ਨੂੰ ਜਾਂਦੇ ਜਿਹੜੇ ਹੋਰ ਰਾਹ ਨੇ, ਉੱਤਰ ਪ੍ਰਦੇਸ਼ ਵਾਲਾ ਬਾਰਡਰ ਤੇ ਰਾਜਸਥਾਨ ਦੇ ਨਾਲ ਲੱਗਦਾ ਬਾਰਡਰ ਜਿਹੜਾ, ਉਹਨਾਂ ਉੱਪਰ ਵੀ ਕਾਫੀ ਕੁਝ ਸੁਰੱਖਿਆ ਬੰਦੋਬਸਤ ਪੱਖੋਂ ਨਜ਼ਰ ਆਉਂਦਾ। ਇੱਕ ਮੌਕ ਡਰਿਲ ਵੀ ਪਿਛਲੇ ਦਿਨੀ ਟਿਕਰੀ ਬਾਰਡਰ ਉੱਤੇ ਕੀਤੀ ਗਈ, ਇਹਦੇ ਬਾਰੇ ਵੀ ਰਾਤ ਵੇਲੇ ਜਾਣਕਾਰੀ ਮਿਲੀ ਸੀ। ਸੋ ਇਸ ਤਰੀਕੇ ਨਾਲ ਦਿੱਲੀ ਦਾ ਕੂਚ ਰੋਕਣ ਲਈ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਐਤਕੀ ਬਹੁਤ ਵੱਡੇ ਪੱਧਰ ਉੱਤੇ ਇੰਤਜ਼ਾਮ ਕੀਤੇ ਗਏ ਤੇ ਇਸ ਕਰਕੇ ਹੀ ਇਹ ਚੀਜ਼ ਐਤਕੀ ਹੋਰ ਜ਼ਿਆਦਾ ਚਰਚਾ ਦਾ ਵਿਸ਼ਾ ਵੀ ਬਣ ਰਹੀ ਹੈ ਕਿ ਸਰਕਾਰ ਦੇ ਲਈ ਇੱਕ ਬਹੁਤ ਵੱਡਾ ਵਿਸ਼ਾ ਐਤਕੀ ਬਣਦਾ ਹੋਇਆ ਵਿਖਾਈ ਦੇ ਰਿਹਾ ਕਿਸਾਨ ਅੰਦੋਲਨ ਜਾਂ ਕਿਸਾਨਾਂ ਦਾ ਜਿਹੜਾ ਦੂਜੇ ਗੇੜ ਦਾ ਜਿਹੜਾ ਸੰਘਰਸ਼ ਐਤਕੀ ਹੁਣ ਚੱਲਿਆ, ਇਹ ਵੀ ਇੱਕ ਚਰਚਿਤ ਵਿਸ਼ਾ ਹੈ ਇਸ ਵੇਲੇ ਦਾ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਕਿਸਾਨ ਅੰਦੋਲਨ ਦੇ ਇਸ ਤਾਜ਼ਾ ਗੇੜ ਦੀਆਂ, ਤੇ ਬੀਤੇ ਦਿਨੀ ਬਹੁਤ ਸਾਰੇ ਥਾਵਾਂ ਉੱਤੇ ਟੋਲ ਨਾਕਿਆਂ ਉੱਪਰ ਵੀ ਧਰਨੇ ਲੱਗੇ, ਭਾਰਤ ਬੰਦ ਦਾ, ਖਾਸ ਕਰ ਗ੍ਰਾਮੀਣ ਬੰਦ ਦਾ ਸੱਦਾ ਵੀ ਦਿੱਤਾ ਗਿਆ ਸੀ, ਉਹ ਵੀ ਚੱਲਿਆ ਤੇ ਰੇਲ ਰੋਕੋ ਚੱਕਾ ਜਾਮ ਵੀ ਕੀਤਾ ਜਾ ਚੁੱਕਿਆ। ਹੌਲੀ ਹੌਲੀ ਕਈ ਜਥੇਬੰਦੀਆਂ ਹੌਲੀ ਹੌਲੀ ਇਸ ਅੰਦੋਲਨ ਦੇ ਨਾਲ ਜੁੜ ਰਹੀਆਂ ਨੇ, ਆਪਣੀ ਹਾਜ਼ਰੀ ਲਵਾ ਰਹੀਆਂ ਨੇ। ਪਰ ਇੱਕ ਚੀਜ਼ ਸਪਸ਼ਟ ਹੈ ਕਿ ਜਿੰਨੀਆਂ 32 ਕਿਸਾਨ ਜਥੇਬੰਦੀਆਂ ਦਾ ਇਕੱਠ ਪਿਛਲੀ ਵਾਰੀ ਨਜ਼ਰ ਆਉਂਦਾ ਸੀ, ਜਿੰਨੇ ਆਗੂ ਨਜ਼ਰ ਆਉਂਦੇ ਸੀ, ਵੱਖ-ਵੱਖ ਆਗੂ ਪ੍ਰੈਸ ਕਾਨਫਰੰਸਾਂ ਵਿੱਚ ਇਕੱਠੇ ਬੈਠਿਆਂ ਨਜ਼ਰ ਆਉਂਦੇ ਸੀ, ਐਤਕੀ ਉਹੋ ਜਿਹੀ ਕਿਸਾਨਾਂ ਦੀ ਵੀ ਜਿਹੜੀ ਆਗੂਆਂ ਦੀ ਜੇਕਰ ਗੱਲ ਹੋਵੇ ਤਾਂ ਮੂਹਰੇ ਨਹੀਂ ਆਏ ਜਾਂ ਆ ਨਹੀਂ ਰਹੇ, ਜਾਂ ਪਿਛਲੀ ਵਾਰ ਦੇ ਸਬਕ ਨੇ ਜਾਂ ਪਿਛਲੀ ਵਾਰ ਦੀਆਂ ਕੁਝ ਕਮੀਆਂ ਪੇਸ਼ੀਆਂ ਦੀ ਗੱਲ ਵੀ ਹੋ ਸਕਦੀ, ਕਿਉਂਕਿ ਅੱਧਾ ਕਿਸਾਨੀ ਮੋਰਚਾ ਜਿਹੜਾ ਸਿਆਸਤ ਦੇ ਰਾਹ ਪੈ ਗਿਆ ਸੀ। ਇਸੇ ਕਰਕੇ ਬਣਿਆ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵਿੰਗ। ਸੋ ਉੱਥੇ ਵੀ ਸਭ ਕੁਝ ਦੋਫਾੜ ਹੋ ਗਿਆ ਸੀ। ਐਤਕੀ ਹਾਲੇ ਸਮਾਂ ਲੱਗ ਰਿਹਾ ਹੈ ਜਾਂ ਲੱਗਦਾ ਹੋਇਆ ਵਿਖਾਈ ਦੇ ਰਿਹਾ ਕਿਸਾਨ ਆਗੂਆਂ ਦੀ ਹਾਜ਼ਰੀ ਅਤੇ ਮੌਜੂਦਗੀ ਨੂੰ, ਇਹ ਇੱਕ ਵਜ੍ਹਾ ਹੋ ਸਕਦੀ ਹੈ। ਪਰ ਕਿਸਾਨ ਅੰਦੋਲਨ, ਆਮ ਕਿਸਾਨ ਜਿਹੜਾ ਉਹ ਜ਼ਰੂਰ ਸੰਘਰਸ਼ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ, ਮੂਹਰੇ ਹੋ ਕੇ ਸੰਘਰਸ਼ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ। ਗੱਲ ਭਾਵੇਂ ਅਥਰੂ ਗੈਸ ਦੀ ਹੋਵੇ ਜਾਂ ਰਬੜ ਦੀਆਂ ਗੋਲੀਆਂ ਦੀ ਹੋਵੇ, ਆਮ ਕਿਸਾਨ ਮੂਹਰੇ ਹੈ। ਇਹ ਚੀਜ਼ ਜ਼ਰੂਰ ਇੱਕ ਪਿਛਲੀ ਵਾਰ ਵਾਂਗ ਪ੍ਰਮੁੱਖ ਚੀਜ਼ ਬਣ ਕੇ ਉੱਭਰ ਰਹੀ ਹੈ। ਹੁਣ ਆਪਾਂ ਵੇਖਦੇ ਹਾਂ ਕਿ 13 ਫਰਵਰੀ ਨੂੰ, ਬੀਤੀ 13 ਫਰਵਰੀ ਨੂੰ delhi ਚਲੋ ਦਾ ਸੱਦਾ ਦਿੱਤਾ ਗਿਆ ਸੀ ਕਿਸਾਨ ਧਿਰਾਂ ਵੱਲੋਂ। ਇਹਦੀ ਚਰਚਾ ਪਿਛਲੇ ਸਾਲ ਤੋਂ ਹੀ ਹੁੰਦੀ ਰਹੀ ਹੈ। ਫਰਵਰੀ ਤੱਕ ਦੇ ਪ੍ਰੋਗਰਾਮ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂਆਂ ਨੇ ਪਿਛਲੇ ਸਾਲ ਹੀ ਐਲਾਨ ਦਿੱਤੇ ਸੀ। ਉਦੋਂ ਦੀ ਲਗਾਤਾਰ ਤਿਆਰੀ ਵੀ ਚੱਲਦੀ ਰਹੀ ਹੈ ਤੇ ਨਾਲ ਦੀ ਨਾਲ ਰੋਸ ਪ੍ਰਦਰਸ਼ਨ ਕਿਸੇ ਨਾ ਕਿਸੇ ਢੰਗ ਨਾਲ ਚੱਲਦੇ ਰਹੇ ਨੇ। ਹੁਣ ਇਸ ਤਹਿਤ 13 ਫਰਵਰੀ ਤੋਂ delhi ਕੂਚ ਦਾ ਐਲਾਨ ਕੀਤਾ ਗਿਆ ਸੀ। ਚੱਲ ਪਏ ਕਿਸਾਨ ਉਸੇ ਦਿਨ ਸਵੇਰੇ 10 ਵਜੇ ਦੇ, ਪਰ ਐਤਕੀ ਮੂਹਰਿਓਂ ਸੁਰੱਖਿਆ ਦੀ ਤਿਆਰੀ ਅਗਾਊਂ ਤੌਰ 'ਤੇ ਕਰ ਲਈ ਗਈ ਸੀ। delhi ਦੀ ਘੇਰਾਬੰਦੀ, ਕਿਲਾਬੰਦੀ ਇੱਕ ਤਰੀਕੇ ਨਾਲ ਪਹਿਲਾਂ ਹੀ ਹੋ ਗਈ ਸੀ ਤੇ ਹਰਿਆਣੇ ਵਿੱਚ ਬਹੁਤ ਵੱਡੇ ਪੱਧਰ ਉੱਤੇ ਰੋਕਾਂ ਲਾਈਆਂ ਗਈਆਂ ਹਰਿਆਣਾ ਸਰਕਾਰ, ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ। ਪ੍ਰਮੁੱਖ ਦੋ ਥਾਵਾਂ ਉੱਤੇ ਜਿਹੜੇ ਪੰਜਾਬ ਤੋਂ ਹਰਿਆਣੇ ਵਿੱਚ ਜੋ ਐਂਟਰੀ ਪੁਆਇੰਟ ਨੇ, ਉਹਨਾਂ ਉੱਤੇ ਵੀ ਰੋਕਾਂ ਲੱਗ ਗਈਆਂ, ਸ਼ੰਭੂ ਬੈਰੀਅਰ ਉੱਤੇ ਤੇ ਖਨੌਰੀ ਬਾਰਡਰ ਉੱਤੇ, ਜਿੱਥੇ ਲਗਾਤਾਰ ਕਿਸਾਨਾਂ ਦੇ ਉੱਪਰ ਅਥਰੂ ਗੈਸ, ਵਾਟਰ ਕੈਨਨ, ਪਾਣੀ ਦੀਆਂ ਬੁਛਾੜਾਂ ਤੇ ਰਬੜ ਦੀਆਂ ਗੋਲੀਆਂ ਚੱਲਣ ਦੀ ਗੱਲ ਸਾਹਮਣੇ ਆਉਂਦੀ ਰਹੀ ਹੈ। ਤੇ ਇਸ ਦਰਮਿਆਨ ਡਰੋਨ ਜ਼ਰੀਏ ਵੀ ਕਾਰਵਾਈ ਹੋ ਰਹੀ ਹੈ। ਬਹੁਤ ਸਾਰੀਆਂ ਤਸਵੀਰਾਂ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੇਖ ਲਈਆਂ ਹੋਣਗੀਆਂ, ਵੇਖੀਆਂ ਹੋਣਗੇ ਵੀਡੀਓਜ਼ ਵੀ, ਤਸਵੀਰਾਂ ਵੀ। ਹੁਣ ਇਸ ਪੂਰੀ ਸਥਿਤੀ ਨੂੰ ਲੈ ਕੇ ਹਰਿਆਣਾ ਪੁਲਿਸ ਦਾ ਕਹਿਣਾ ਕਿ ਉਹ ਇਸ ਸੰਬੰਧੀ ਕਿਸਾਨਾਂ ਨੂੰ ਰੋਕ ਰਹੇ ਨੇ ਅੱਗੇ ਵਧਣ ਤੋਂ ਤੇ ਆਪਣੇ ਖੇਤਰ ਵਿੱਚ ਆਉਣ ਤੋਂ ਰੋਕ ਰਹੇ ਨੇ। ਮਨੋਹਰ ਲਾਲ ਖੱਟਰ ਇਹ ਕਹਿ ਚੁੱਕੇ ਨੇ ਕਿ ਕਿਸਾਨਾਂ ਦਾ ਤੌਰ ਤਰੀਕਾ ਜਿਹੜਾ ਆ ਉਹਦੇ ਉੱਪਰ ਇਤਰਾਜ਼ ਹੈ, ਉਸ ਨੂੰ ਰੋਕਣ ਲਈ ਕਾਰਵਾਈ ਹੋ ਰਹੀ ਹੈ। ਭਾਵ ਕਿ ਬੈਰੀਕੇਡਿੰਗ ਹਟਾ ਕੇ ਅੱਗੇ ਵਧਣ ਦੀ ਜੋ ਕੋਸ਼ਿਸ਼ ਹੈ, ਉਸ ਸੰਬੰਧੀ ਹਰਿਆਣੇ ਦੇ ਮੁੱਖ ਮੰਤਰੀ ਬਿਆਨ ਦੇ ਚੁੱਕੇ ਨੇ।
ਹੁਣ ਜੋ ਕਾਰਵਾਈ ਹੁੰਦੀ ਰਹੀ ਹੈ ਕਿਸਾਨਾਂ ਦੇ ਉੱਪਰ, ਜੋ ਕਿਸਾਨ, ਨੌਜਵਾਨ ਕਿਸਾਨ ਖਾਸ ਤੌਰ ਤੇ ਪੰਜਾਬ ਤੋਂ ਤੁਰੇ ਵੱਖ-ਵੱਖ ਪਿੰਡਾਂ ਤੋਂ ਕਾਫਲੇ ਬਣਾ ਕੇ ਟਰੈਕਟਰ ਟਰਾਲੀਆਂ ਸਮੇਤ ਵਫਦ ਸਮੇਤ ਜੋ ਆਏ ਹੋਏ ਨੇ, ਉਹਨਾਂ ਨੂੰ ਦੋ ਥਾਵਾਂ ਉੱਪਰ ਰੋਕਿਆ ਗਿਆ, ਸ਼ੰਭੂ ਬੈਰੀਅਰ ਉੱਤੇ ਤੇ ਖਨੌਰੀ ਬਾਰਡਰ ਤੇ, ਤਾਂ ਕਿ ਉਹ ਅੱਗੇ ਨਾ ਵੱਧ ਸਕਣ, ਹਰਿਆਣੇ ਵਿੱਚ ਦਾਖਲ ਨਾ ਹੋ ਸਕਣ। ਤੇ ਇਸ ਦਰਮਿਆਨ ਹੁਣ ਜੋ ਵੱਖ-ਵੱਖ ਟਕਰਾਅ ਦੀਆਂ ਘਟਨਾਵਾਂ ਵਾਪਰੀਆਂ ਨੇ, ਅੱਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਜੋ ਚਲਾਈਆਂ ਗਈਆਂ ਨੇ, ਉਹਨਾਂ ਨੂੰ ਲੈ ਕੇ ਕਾਫੀ ਗੱਲ ਹੋ ਰਹੀ, ਕਾਫੀ ਵਿਵਾਦ ਹੋ ਰਿਹਾ ਹੈ। ਕਿਸਾਨਾਂ ਨੇ ਐਤਕੀ ਅੱਗੇ ਵੱਧ ਕੇ ਬੈਰੀਕੇਡ ਹਟਾਉਣ ਜਾਂ ਟਕਰਾਅ, ਸਿੱਧਾ ਟਕਰਾਅ ਦੀ ਕੋਈ ਹਾਲੇ ਤੱਕ ਕੋਸ਼ਿਸ਼ ਨਹੀਂ ਕੀਤੀ, ਪਰ ਅੱਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਚੱਲਦੀਆਂ ਰਹੀਆਂ ਨੇ। ਹੁਣ ਇਸ ਸਥਿਤੀ ਨੂੰ ਲੈ ਕੇ, ਯਾਨੀ ਕਿ ਰਬੜ ਦੀਆਂ ਗੋਲੀਆਂ ਚਲਾਉਣ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਜੋ ਪੰਜਾਬ ਦੇ ਨੌਜਵਾਨਾਂ ਤੇ ਕਿਸਾਨਾਂ ਉੱਪਰ ਚੱਲੀਆਂ ਨੇ ਹਰਿਆਣੇ ਪੁਲਿਸ ਵੱਲੋਂ, ਇਸ ਨੂੰ ਲੈ ਕੇ ਵਿਵਾਦ ਇਸ ਕਰਕੇ ਉੱਠ ਰਿਹਾ ਹੈ, ਬਿਆਨਬਾਜ਼ੀ ਇਸ ਕਰਕੇ ਹੋਈ ਹੈ ਕਿਉਂਕਿ ਪੰਜਾਬ ਦੀ ਆਪਣੀ ਹੱਦ ਵਿੱਚ ਦੂਜੀ ਸੂਬੇ ਦੀ ਪੁਲਿਸ ਨੂੰ ਆ ਕੇ ਕਾਰਵਾਈ ਕਰਨ ਤੋਂ ਰੋਕਣ, ਗੁਰੇਜ਼ ਕਰਨ। ਲਗਾਤਾਰ 2 ਦਿਨ ਨਵਜੋਤ ਸਿੰਘ ਸਿੱਧੂ ਨੇ ਇਸ ਗੱਲ ਨੂੰ ਉਠਾਇਆ। ਉਹਨਾਂ ਨੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦਾ ਹਵਾਲਾ ਦਿੱਤਾ ਕਿ ਕਿਵੇਂ ਮਮਤਾ ਬੈਨਰਜੀ ਨੇ ਆਪਣੇ ਸੂਬੇ ਵਿੱਚ ਆਈ CBI ਦੀ ਟੀਮ ਦੇ ਅਧਿਕਾਰੀਆਂ ਨੂੰ ਕਾਰਵਾਈ ਕਰਨ ਤੋਂ ਰੋਕਿਆ ਸੀ, ਕਾਨੂੰਨੀ ਕਾਰਵਾਈ ਕੀਤੀ ਸੀ ਆਪਣੇ ਅੰਦਰ, ਆਪਣੇ ਸੂਬੇ ਅੰਦਰ, ਆਪਣੇ ਸੂਬੇ ਦੇ ਹਾਲਾਤ ਸੰਭਾਲਣ ਲਈ। ਤੇ ਮੁੱਖ ਮੰਤਰੀ ਪੰਜਾਬ ਨੂੰ ਉਸੇ ਤਰੀਕੇ ਨਾਲ ਆਪਣੇ ਸੂਬੇ ਦੇ ਹਿੱਤਾਂ ਦੀ ਰਾਖੀ ਕਰਨ ਲਈ ਨਵਜੋਤ ਸਿੰਘ ਸਿੱਧੂ ਨੇ ਮੁੱਦਾ ਉਠਾਇਆ ਸੀ ਤੇ ਇਸ ਮੁੱਦੇ ਦੀ ਕਾਫੀ ਚਰਚਾ ਵੀ ਹੋਈ ਸਿਆਸੀ ਤੌਰ ਤੇ। ਇਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਵੀ ਇਹ ਗੱਲ ਕਾਫੀ ਗੂੰਜਣ ਲੱਗੀ। ਕਿਸਾਨ ਧਿਰਾਂ ਨੇ ਵੀ ਇਸ ਗੱਲ ਦਾ ਨੋਟਿਸ ਲਿਆ ਕਿ ਪੰਜਾਬ ਦੇ ਖੇਤਰ ਵਿੱਚ ਹਰਿਆਣਾ ਪੁਲਿਸ ਕਾਰਵਾਈ ਕਰ ਰਹੀ ਹੈ ਪੰਜਾਬ ਦੇ ਕਿਸਾਨਾਂ ਉੱਤੇ, ਜੋ ਕਿ ਪੰਜਾਬ ਦੇ ਏਰੀਏ ਦੇ ਵਿੱਚ ਹੀ ਨੇ, ਤੇ ਹਰਿਆਣੇ ਵਾਲੇ ਪਾਸੇ ਉਹਨਾਂ ਨੇ ਕੋਈ ਕਿਸੇ ਕਿਸਮ ਦੀ ਕੋਈ ਭੜਕਾਹਟ, ਕੋਈ ਨੁਕਸਾਨ ਨਹੀਂ ਕੀਤਾ। ਸੋ ਪੰਜਾਬ ਦੇ ਇਲਾਕੇ ਵਿੱਚ ਆ ਕੇ ਹਰਿਆਣਾ ਪੁਲਿਸ ਦੇ ਡਰੋਨ ਤੇ ਹਰਿਆਣੇ ਵਾਲੇ ਪਾਸਿਓਂ ਜੋ ਕਾਰਵਾਈ ਹੋ ਰਹੀ ਹੈ, ਉਸ ਨੂੰ ਲੈ ਕੇ ਵੀ ਕਾਫੀ ਰੌਲਾ ਪਿਆ ਹੈ। ਇਸ ਤੋਂ ਬਾਅਦ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਬਿਆਨ ਵੀ ਜਾਰੀ ਕੀਤਾ ਤੇ ਉਹਨਾਂ ਨੇ ਇਸ ਸੰਬੰਧੀ ਗੱਲ ਆਖੀ। ਇਸ ਤੋਂ ਪਹਿਲਾਂ ਹੋਇਆ ਇਹ ਸੀ ਕਿ ਪਟਿਆਲੇ ਦੇ DC ਵੱਲੋਂ ਗੁਆਂਢੀ ਸੂਬੇ ਹਰਿਆਣੇ ਦੇ ਲਾਗਲੇ ਇਲਾਕਿਆਂ ਅੰਬਾਲੇ ਦੇ DC ਨੂੰ ਚਿੱਠੀ ਲਿਖੀ ਗਈ ਸੀ ਤੇ ਡਰੋਨ ਨਾ ਭੇਜਣ ਲਈ ਕਿਹਾ ਗਿਆ ਸੀ, ਪਰ ਇਹ ਸਾਰਾ ਕੁਝ ਜਦੋਂ ਰੌਲਾ ਪਿਆ ਉਸ ਤੋਂ ਬਾਅਦ ਫਿਰ ਹੋਣਾ ਸ਼ੁਰੂ ਹੋਇਆ। ਸੋ ਇਹ ਵੀ ਇੱਕ ਚੀਜ਼ ਕਾਫੀ ਚਰਚਾ ਦਾ ਵਿਸ਼ਾ ਬਣ ਰਹੀ ਹੈ, ਵਿਵਾਦ ਦਾ ਵਿਸ਼ਾ ਬਣ ਰਹੀ ਹੈ। ਦੂਜੇ ਸੂਬੇ ਦੀ ਹੱਦ ਵਿੱਚ ਜਾ ਕੇ ਇੱਕ ਧਿਰ ਵੱਲੋਂ ਕਾਰਵਾਈ ਕਰਨਾ ਕਿੰਨਾ ਕੁ ਜਾਇਜ਼, ਕਿੰਨਾ ਕੁ ਨਹੀਂ, ਇਸ ਨੂੰ ਲੈ ਕੇ ਵੀ ਮਾਹੌਲ ਭਖ ਰਿਹਾ ਹੈ। ਗੱਲ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੁਹਾਨੂੰ ਹੋਰ ਦਸੀਏ ਤਾਂ ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ, ਬਤੌਰ ਸਾਲਸ ਇੱਕ ਵਿਚੋਲਗੀ ਦੀ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਏ। ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਕਿ ਇਹ ਮਾਮਲਾ ਗੱਲਬਾਤ ਰਾਹੀਂ ਸੁਲਝ ਜਾਵੇ। ਪਹਿਲੇ ਦਿਨ ਤੋਂ ਜੋ ਵੀ ਮੀਟਿੰਗ ਹੋਈ ਹੈ ਜਾਂ ਮੀਟਿੰਗ ਦਾ ਦੌਰ ਚੱਲ ਰਿਹਾ, ਉਸ ਵਿੱਚ ਭਗਵੰਤ ਮਾਨ ਹਾਜ਼ਰ ਰਹੇ ਨੇ ਤੇ ਐਤਕੀ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਸ ਮੁੱਦੇ ਦਾ ਹੱਲ ਨਿਕਲ ਸਕੇ, ਆਰਾਮ ਨਾਲ ਗੱਲ ਕਰਦਿਆਂ ਹੱਲ ਨਿਕਲ ਸਕੇ, ਪਰ ਫਿਲਹਾਲ ਹੱਲ ਨਿਕਲਦਾ ਹੋਇਆ ਵਿਖਾਈ ਨਹੀਂ ਦਿੱਤਾ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਹਰ ਆ ਕੇ ਆਪਣੀ ਗੱਲ ਵੀ ਸਾਂਝੀ ਕੀਤੀ ਸੀ। ਸੋ ਇਹ ਸੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਦੀ, ਜੋ ਮੀਟਿੰਗ ਵਿੱਚ ਹਾਜ਼ਰ ਸਨ ਤੇ ਮੀਟਿੰਗ ਵਿੱਚ ਜੋ ਕੁਝ ਹੋਇਆ ਉਹਨਾਂ ਨੇ ਬਾਹਰ ਆ ਕੇ ਸਾਂਝਾ ਕੀਤਾ। ਸੋ ਮੀਟਿੰਗ ਦੇ ਦੌਰ ਜਿੰਨੇ ਵੀ ਹੁਣ ਤੱਕ ਹੋਏ ਨੇ, ਬੇਸਿੱਟਾ ਹੀ ਰਹੇ ਨੇ। ਜਿਵੇਂ ਪਿਛਲੀ ਵਾਰ ਵੀ ਤੁਸੀਂ ਵੇਖਿਆ ਸੀ ਕਿ ਜਦੋਂ ਕਿਸਾਨ ਅੰਦੋਲਨ ਲੱਗਾ ਸੀ, ਮੀਟਿੰਗ ਵੀ ਨਾਲੋਂ ਨਾਲ ਚੱਲਦੀ ਸੀ, ਬਹੁਤ ਸਾਰੇ ਦੌਰ ਚੱਲੇ ਸੀ ਮੀਟਿੰਗ ਦੇ, ਪਰ ਹਰ ਵਾਰ ਗੱਲ ਬੇਸਿੱਟਾ ਹੀ ਰਹਿੰਦੀ ਸੀ। ਐਤਕੀ ਵੀ ਗੱਲ ਉਸੇ ਤਰੀਕੇ ਨਾਲ ਚੱਲਦੀ ਹੋਈ ਵਿਖਾਈ ਦੇ ਰਹੀ। ਇਹ ਮੁੱਦੇ ਹੋਰ ਭਖਣ ਦੀ ਸੰਭਾਵਨਾ ਹੈ ਜਾਂ ਗੱਲਬਾਤ ਕਿਸੇ ਹੋਰ ਅੰਦਾਜ਼ ਵਿੱਚ ਹੋਵੇਗੀ ਜਦੋਂ ਅਗਲੀ ਵਾਰ ਗੱਲਬਾਤ ਹੁੰਦੀ ਹੈ, ਇਹ ਵੀ ਇੱਕ ਵੇਖਣ ਵਾਲੀ ਚੀਜ਼ ਹੋਵੇਗੀ। ਪਰ ਫਿਲਹਾਲ ਜਿਹੜੀ ਖੜੋਤ ਆ ਬਰਕਰਾਰ ਆ। ਇੱਕ ਬੰਨੇ ਗੱਲਬਾਤ ਚੱਲ ਰਹੀ ਹੈ, ਪਰ ਦੂਜੇ ਬੰਨੇ ਕਿਸਾਨਾਂ ਦਾ ਇਹ ਇਲਜ਼ਾਮ ਆ, ਸਰਵਣ ਸਿੰਘ ਪੰਧੇਰ ਨੇ ਵੀ ਇਹੀ ਗੱਲ ਆਖੀ ਸੀ ਕਿ ਇੱਕ ਬੰਨੇ ਮੀਟਿੰਗ ਹੋ ਰਹੀ ਹੈ, ਪਰ ਦੂਜੇ ਬੰਨੇ ਕਿਸਾਨਾਂ ਉੱਪਰ ਰਬੜ ਦੀਆਂ ਗੋਲੀਆਂ, ਅਥਰੂ ਗੈਸ ਦੇ ਗੋਲੇ ਵੀ ਚੱਲ ਰਹੇ ਨੇ। ਕੁਝ ਕੁਝ ਪਿਛਲੀ ਵਾਰ ਵੀ ਇੱਦਾਂ ਹੀ ਦੀ ਸਥਿਤੀ ਬਣਦੀ ਸੀ, ਐਤਕੀ ਵੀ ਉੱਦਾਂ ਦੀ ਹੀ ਬਣਦੀ ਵਿਖਾਈ ਦੇ ਰਹੀ ਹੈ ਫਿਲਹਾਲ ਇਸ ਵੇਲੇ ਤੱਕ। ਆਪਾਂ ਵੇਖਿਆ ਕਿ ਮੀਟਿੰਗ ਦੇ ਕਈ ਦੌਰ ਚੱਲ ਚੁੱਕੇ ਨੇ, ਮੀਟਿੰਗ ਬੇਸਿੱਟਾ ਹੀ ਰਹੀ ਹੈ, ਕਿਸੇ ਸਿੱਟੇ ਉੱਤੇ ਹੁਣ ਤੱਕ ਨਹੀਂ ਪਹੁੰਚਿਆ ਜਾ ਸਕਿਆ ਤੇ ਪ੍ਰਮੁੱਖ ਜਿਹੜਾ ਰੇੜਕਾ ਆ ਉਹ MSP ਨੂੰ ਕਾਨੂੰਨੀ ਗਰੰਟੀ ਦੇਣ ਉੱਤੇ ਹੀ ਟਿਕਿਆ ਹੋਇਆ। ਇਹ ਇੱਕ ਪ੍ਰਮੁੱਖ ਵਿਸ਼ਾ ਆ, ਇਹ ਉਹ ਨੁਕਤਾ ਆ ਜਿਹਦੇ ਉੱਪਰ ਇਹ ਸਾਰੀ ਗੱਲਬਾਤ ਦਾ ਦਾਰੋਮਦਾਰ ਜਿਹੜਾ ਟਿਕਿਆ ਹੋਇਆ ਨਜ਼ਰ ਆਉਂਦਾ ਹੈ। ਫਿਲਹਾਲ ਗੱਲਬਾਤ ਬੇਸਿੱਟਾ ਹੀ ਰਹੀ ਹੈ ਤੇ ਜਿੱਥੇ ਇੱਕ ਬੰਨੇ ਗੱਲਬਾਤ ਦੇ ਦੌਰ ਚੱਲ ਰਹੇ ਨੇ, ਦੂਜੇ ਬੰਨੇ ਕਿਸਾਨਾਂ ਦਾ ਸੰਘਰਸ਼ ਵੀ ਚੱਲ ਰਿਹਾ। ਉਹਨਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ, ਪਰ ਜੋ ਰੋਕਾਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਹਿਸਾਬ ਨਾਲ ਕਿਸਾਨ ਜਿਹੜੇ ਨੇ ਸਿੰਘੂ ਬਾਰਡਰ ਵੱਲ ਜਾਣ ਦੇ ਚਾਹਵਾਨ ਨੇ, ਪਰ ਸ਼ੰਭੂ ਬੈਰੀਅਰ ਜਿਹੜਾ ਹੈ ਪੰਜਾਬ ਦਾ, ਉੱਥੇ ਹੀ ਫਿਲਹਾਲ ਟਿਕੇ ਹੋਏ ਨੇ, ਉੱਥੋਂ ਹੀ ਆਪਣਾ ਰੋਸ ਜ਼ਾਹਰ ਕਰ ਰਹੇ ਨੇ। ਖਨੌਰੀ ਬਾਰਡਰ ਉੱਤੇ ਵੀ ਠੀਕ ਇਸੇ ਤਰ੍ਹਾਂ ਕਿਸਾਨਾਂ ਦਾ ਜਮਾਵੜਾ ਨਜ਼ਰ ਆਉਂਦਾ ਹੈ ਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹਰਿਆਣਾ ਪੁਲਿਸ ਦੇ ਨਾਲ ਜੋ ਟਕਰਾਅ ਹੁੰਦਾ ਰਿਹਾ ਤੇ ਜੋ ਕਾਰਵਾਈ ਹੁੰਦੀ ਰਹੀ ਹੈ ਹਰਿਆਣਾ ਪੁਲਿਸ ਵੱਲੋਂ ਪੰਜਾਬ ਵਾਲੇ ਖੇਤਰ ਵਿੱਚ, ਉਸ ਨੂੰ ਲੈ ਕੇ ਕਾਫੀ ਸਵਾਲ ਉੱਠਦੇ ਰਹੇ ਨੇ ਪੰਜਾਬ ਵਾਲੇ ਪਾਸਿਓਂ ਵੀ ਅਤੇ ਕਿਸਾਨ ਧਿਰਾਂ ਵੱਲੋਂ ਵੀ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧੀ ਇਲਜ਼ਾਮ ਵੀ ਲਾਏ ਜਾਂਦੇ ਰਹੇ ਨੇ ਕਿ ਪੱਥਰਬਾਜ਼ੀ ਹੋ ਰਹੀ ਹੈ। ਹਾਲਾਂਕਿ ਕਿਸਾਨ ਧਿਰਾਂ ਦਾ ਇਹ ਕਹਿਣਾ ਸੀ ਪਿਛਲੇ ਦਿਨੀ ਕਿ ਉਹਨਾਂ ਨੇ ਕੁਝ ਅਜਿਹੇ ਲੋਕ, ਸ਼ਰਾਰਤੀ ਤੱਤ ਆਪਣੇ ਹੀ ਕਿਸਾਨਾਂ ਦੇ ਇਸ ਜਮਾਵੜੇ ਵਿੱਚੋਂ ਲੱਭੇ ਨੇ ਜੋ ਜਾਣਬੁੱਝ ਕੇ ਭੜਕਾਹਟ ਪੈਦਾ ਕਰਨ ਲਈ ਆਏ ਸੀ ਤੇ ਕਿਸਾਨਾਂ ਦਾ ਇਲਜ਼ਾਮ ਹੈ ਕਿ ਹਰਿਆਣਾ ਪੁਲਿਸ ਵੱਲੋਂ ਉਹਨਾਂ ਦੀ ਭੀੜ ਵਿੱਚ ਬੰਦੇ ਛੱਡੇ ਗਏ ਨੇ ਜੋ ਇੱਕ ਤਰੀਕੇ ਨਾਲ ਭੜਕਾਹਟ ਦਾ ਕੰਮ ਕਰ ਰਹੇ ਨੇ ਤੇ ਕਿਸਾਨਾਂ ਉੱਪਰ ਕਾਰਵਾਈ ਕਰਨ ਦੇ ਲਈ ਜਾਣਬੁੱਝ ਕੇ ਇਹੋ ਜਿਹਾ ਮਾਹੌਲ ਤਿਆਰ ਕਰ ਰਹੇ ਨੇ। ਸੋ ਇਹ ਵੀ ਇਲਜ਼ਾਮ ਲਗਾਤਾਰ ਚੱਲ ਰਹੇ ਨੇ, ਲੱਗ ਰਹੇ ਨੇ ਤੇ ਇਹਨਾਂ ਦੀ ਵੀ ਕਾਫੀ ਗੂੰਜ ਪੈ ਰਹੀ ਹੈ। ਤੇ ਜਿਵੇਂ ਕਿ ਹਰ ਵਾਰ ਹੁੰਦਾ ਵੀ ਹੈ, ਇਹੋ ਜਿਹੀ ਜਦੋਂ ਵੀ ਸਥਿਤੀ ਬਣਦੀ ਹੈ ਤਾਂ ਇੰਟਰਨੈਟ ਸੇਵਾ ਜਿਹੜੀ ਉਹ ਪ੍ਰਭਾਵਿਤ ਹੁੰਦੀ ਹੈ, ਠੱਪ ਕਰ ਦਿੱਤੀ ਜਾਂਦੀ ਹੈ। ਐਤਕੀ ਵੀ ਉਹੀ ਚੀਜ਼ ਨਜ਼ਰ ਆ ਰਹੀ ਹੈ। ਪੰਜਾਬ ਤੇ ਹਰਿਆਣੇ ਦੇ ਜਿਹੜੇ ਹਿੱਸੇ ਨੇ, ਇਹਨਾਂ ਬਾਰਡਰਾਂ ਦੇ ਆਸ-ਪਾਸ ਦੇ ਹਿੱਸੇ ਖਾਸ ਕਰ ਉਹਨਾਂ ਦੇ ਕਈ ਇਲਾਕਿਆਂ ਵਿੱਚ ਜਿਹੜਾ ਆ ਇੰਟਰਨੈਟ ਪ੍ਰਭਾਵਿਤ ਆ, ਇੰਟਰਨੈਟ ਸੇਵਾ ਬੰਦ ਕੀਤੀ ਗਈ। ਪਿਛਲੇ ਦਿਨ ਇਸ ਸੰਬੰਧੀ ਹੁਕਮ ਮੀਡੀਆ ਵਿੱਚ ਸਾਹਮਣੇ ਆਏ ਸੀ। ਅੰਬਾਲੇ ਵਾਲੇ ਪਾਸੇ, ਹਰਿਆਣੇ ਵਾਲੇ ਪਾਸੇ ਵੀ ਕਈ ਥਾਵਾਂ 'ਤੇ ਇੰਟਰਨੈਟ ਸੇਵਾ ਜਿਹੜੀ ਆ, ਸੋ ਹਰ ਵਾਰ ਇੱਦਾਂ ਆਪਾਂ ਵੇਖਦੇ ਰਹੇ ਹਾਂ। ਪਿਛਲੇ ਵੀ ਕਈ ਮਾਮਲਿਆਂ ਵਿੱਚ ਆਪਾਂ ਵੇਖਦੇ ਰਹੇ ਕਿ ਇੰਟਰਨੈਟ ਸੇਵਾ ਜਿਹੜੀ ਅਕਸਰ ਬੰਦ ਕਰ ਦਿੱਤੀ ਜਾਂਦੀ ਹੈ। ਇਸ ਨਾਲ ਹੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਮੁੱਚੀ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਤੇ ਕਮੈਂਟਸ ਰਾਹੀਂ ਹਾਜ਼ਰੀ ਲਗਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।